ਬਿਲਕੁਲ ਜਿਵੇਂ ਲਾਸਟ ਡੇਟ ਤੇ ਮਾਨਜੋ ਉਤਾਕ ਨੇ ਜਿਹੜਾ ਥਾਰ ਗੱਡੀ ਤੇ AK-47 ਵੈਪਨ ਪੇਸ਼ ਕਰਨ ਦਾ ਹੁਕਮ ਕੀਤਾ ਸੀ ਤਾਂ ਉਹਦੇ ਮੱਦੇ ਨਜ਼ਰ ਥਾਰ ਕਾਰ ਵੀ ਅੱਜ ਕੋਰਟ 'ਚ ਪੇਸ਼ ਕੀਤੀ ਗਈ ਤੇ AK-47 ਜਿਹੜੀ ਘ੍ਰਿੰਡਾ ਥਾਲੇ 'ਚ ਜਿਹੜੇ ਜ਼ਰੂਰਤ ਪ੍ਰੂਫਾਂ ਤੇ ਮਨੂਕਸਾ ਦਾ ਇੰਕਾਊਂਟਰ ਹੋਇਆ ਸੀ ਉਤੋਂ ਸ਼ੁਰੂ ਹੋਈ ਸੀ ਪੇਸ਼ ਕੀਤੀ ਗਈ ਸੀ ਤੇ ਵਕੀਲਾ ਜਿਹੜੇ ਵਿਟਨੈਸ ਅੱਜ ਹੋਏ ਉਹਨਾਂ ਨੇ ਉਹ ਵੈਪਨ ਦੀ ਤੇ ਗੱਡੀ ਦੀ ਆਈਡੈਂਟੀਫਿਕੇਸ਼ਨ ਕੀਤੀ ਹੈ ਤੇ ਉਸ ਤੋਂ ਬਾਅਦ ਜਿਹੜਾ ਮਾਨਜੂਬ ਅਦਾਲਤ ਨੇ ਜਿਹੜੀ ਅਗਲੀ ਪੇਸ਼ ਜਿਹੜੀ ਹੈ 27/9/2024 ਨਿਸ਼ਚਿਤ ਕੀਤੀ ਹੈ ਅੱਜ ਕਿੰਨੇ ਮੁੱਲਜ਼ਮ ਫਿਜ਼ੀਕਲ ਤੇ ਕੀਤੇ ਗਏ ਹੈਗੇ ਅੱਜ ਫਿਜ਼ੀਕਲੀ ਇੱਕ ਮਨਪ੍ਰੀਤ ਸਿੰਘ ਮੰਨੀ ਰਹੀ ਹੈ ਨੂੰ ਲੈ ਕੇ ਆਏ ਸੀ ਬਾਕੀ ਇਹਦੀ ਬੀਸੀ ਵਾਲੇ ਚੱਲ ਰਹੀ ਹੈ ਤੇ ਹੋਰ ਕਿਸੇ ਨੂੰ ਫਿਜ਼ੀਕਲੀ ਪੇਸ਼ ਨਹੀਂ ਕੀਤਾ ਗਿਆ ਹੋਰ ਕੋਈ ਇੱਕ ਕੁਸ਼ਨ ਜਿਹੜਾ ਅੱਜ ਅਹਿਮ ਰਿਹਾ ਹੈ ਇਸ ਦੇ ਵਿੱਚ ਵੀ ਵਿਟਨਸ ਦੀ ਜਿਹੜੀ ਹੈਗੀ ਅੱਜ ਫਸਟ ਡੇ ਸੀਗਾ ਕਿ ਜਿਹੜਾ ਵਿਟਨਸ ਇਹਦੇ ਵਿੱਚ ਆਈ ਵਿਟਨਸ ਹੈਗਾ ਉਹਦਾ ਕਰਾਸ ਐਗਜ਼ਾਮੀਨੇਸ਼ਨ ਜਿਹੜਾ ਦੋਸ਼ੀ ਪਕਰੇ ਬਚਾਪ ਪਕਰੇ ਜਿਹੜੇ ਵਕੀਲ ਸਾਹਿਬਾਂ ਸੀ ਉਹਨਾਂ ਨੇ ਉਹਨੂੰ ਕਰਾਸਿੰਗ ਜਾਮਿਨੀਸ਼ੇਸ਼ਨ ਕੀਤਾ ਜਗੂ ਭਵਾਲਪੁਰੀ ਦੇ ਜਿਹੜੇ ਕਾਉਂਸਲ ਨੇ ਉਹ ਕਿਸੇ ਕਾਰਨ ਕਰਕੇ ਮਾਨਯੋਗ ਅਦਾਲਤ ਵਿੱਚ ਨਹੀਂ ਪਹੁੰਚ ਸਕੇ ਇਸ ਕਰਕੇ ਉਹਨਾਂ ਨੇ ਰਿਕਵੈਸਟ ਕੀਤੀ ਤਾਂ ਮਾਨਯੋਗ ਅਦਾਲਤ ਨੇ ਉਹਨਾਂ ਨੇ ਰਿਕਵੈਸਟ ਮੰਨਦੇ ਹੋਏ ਤੇ ਜਗੂ ਭਵਾਲਪੁਰੀ ਦੇ ਐਡਵੋਕੇਟ ਨੇ ਜਿਹੜੀ ਇੱਕ ਓਪਰਚੁਨਿਟੀ ਦਿੱਤੀ ਹੈ ਕਿ ਉਹ ਅੱਜ 27 ਤਰੀਕ ਨੂੰ ਜੋ ਵੀ ਕਰਾਸ ਐਗਜ਼ਾਮਿਨੇਸ਼ਨ ਉਹਨਾਂ ਨੂੰ ਕਨਕਲੂਡ ਕਰਦਾ ਔਰ ਫਰਦਰ ਜਿਹੜੇ ਵਿਟਨੈਸ ਹੈਗੇ ਉਹਨਾਂ ਨੂੰ ਸੱਮਨ ਕੀਤਾ ਮਾਨਯੋਗ ਅਦਾਲਤ 27 ਨਵੰਬਰ 2024 ਬਾਕੀ ਹੁਣ ਜਿਹੜੀ ਅਗਲੀ ਪੇਸ਼ੀ ਹੈਗੀ ਹੈ ਕਿ ਉਦੋਂ ਗਵਾਹ ਵੀ ਬਰਾਏ ਗਿਆ ਕੋਈ ਹੋਰ ਜਾਂ ਸਿੱਧੂ ਦੇ ਫਾਦਰ ਨੂੰ ਵੀ ਤੇ ਬਿਲਕੁਲ ਉਹ ਬਲਕੌਰ ਸਿੰਘ ਨੂੰ ਤੇ ਇੱਕ ਹੋਰ ਜਿਹੜੇ ਇਸ ਕੇਸ ਦੇ ਆਈ ਵਿਟਨੈਸ ਨੇ ਉਹਨਾਂ ਨੂੰ ਵੀ ਮੌਜੂਦ ਅਦਾਲਤ ਨੇ ਸਮਨ ਕੀਤਾ ਹੈਗਾ ਅਗਲੀ ਡੇਟ ਲਈ ਉਹਨਾਂ ਦੀ ਗਵਾਹੀ ਲਈ